ਜਟਾਣਿਆਂ ਦੇ।
ਅੱਛਾ, ਚੋਰ ਸੀ ਕੋਈ ਠੱਗ?
ਜਟਾਣੀ ਸੀ ਬੌਰੀਏ।
ਅੱਛਾ, ਜਟਾਣੀ ਬੌਰੀਏ ਸੀਗੇ।
ਬੌਰੀਏ ਸੀ।
ਅੱਛਾ।
ਕਹਾਉਂਦੇ।
ਅੱਛਾ।
ਤੇ ਬੌਰੀਆਂ ਨੇ ਮੁੱਲ ਦੀ ਜਨਾਨੀ ਪਿੰਡ 'ਚ ਲਿਆ ਕੇ ਵੇਚਤੀ।
ਅੱਛਾ, ਇੱਥੋਂ ਤੱਕ ਵੀ ਸੀ?
ਹਾਂ, ਇਹ ਹੁੰਦਾ ਕਿ ਜਦੋਂ ਵੇਚਤੀ ਤੇ ਮਹੀਨਾ ਕੁ ਰਹਿ ਕੇ, ਮਹੀਨਾ ਕੁ ਰਹਿ ਕੇ ਉਹ ਤਾਂ ਭੱਜ ਗਈ।
ਜਨਾਨੀਆਂ ਵੀ ਵੇਚ ਦਿੰਦੇ, ਕਮਾਲ ਦੀ ਗੱਲ। ਅੱਛਾ। ਅੱਛਾ, ਫਿਰ ਉਹ ਜਾਨਵਰਾਂ ਦੀਆਂ ਚੋਰੀਆਂ ਵੀ ਕਰਦੇ ਊਠਾਂ ਆਠਾਂ ਦੀਆਂ?
ਜਿਹੜੇ ਨੇ ਲਈ ਸੀ, ਉਹ ਕਹਿੰਦੇ, "ਭਾਈ, ਜਾਂ ਤਾਂ ਮੇਰੇ ਰੁਪਈਏ ਮੋੜ, ਅੱਛਾ। ਤੇ ਨਹੀਂ ਜਨਾਨੀ ਲਿਆ ਕੇ ਦਿਓ।"
ਅੱਛਾ।
ਉਹਨੂੰ ਆਲਾ ਕੌਡੀ, ਛਿੱਕੇ ਕੌਡੀ।
ਅੱਛਾ।
ਲੋਕ ਇਕੱਠੇ ਹੋ ਗਏ ਜਟਾਣਿਆਂ ਦੇ।
ਅੱਛਾ।
ਇਕੱਠੇ ਕੇ ਸੱਦ ਲਏ।
ਠੀਕ ਹੈ।
ਸੱਦ ਕੇ, ਲੈ ਭਈ ਜਾਂ ਤਾਂ ਇਹਦੀ ਜਨਾਨੀ ਲਿਆ ਦਿਓ, ਨਹੀਂ ਇਹਦੇ ਰੁਪਈਏ ਮੋੜੋ, ਆਹੀ 500-400 ਰੁਪਈਆ ਹੋਊ।
ਇਹੋ ਜਿਹਾ ਕੁਛ ਹੁੰਦਾ, ਹਾਂ।
ਉਹ ਪੰਚਾਇਤ ਨੂੰ ਬੁਰਾ ਬੋਲੇ ਬੌਰੀਏ।
ਅੱਛਾ।
ਵੀ ਤੁਸੀਂ ਸਾਡਾ ਕੀ ਕਰ ਦਿਓਗੇ?
ਹਾਂ।
ਲੋਕ ਪੈ ਗਏ ਭਾਈ।
ਠੀਕ ਹੈ।
ਇੱਕ ਬੌਰੀਆ ਮਾਰਤਾ।
ਹਾਂ, ਅੱਛਾ, ਵਿੱਚੋਂ ਮਾਰ ਵੀ ਦਿੱਤਾ ਇੱਕ ਬੌਰੀਆ।
ਜਦੋਂ ਮਾਰਤਾ, ਫਿਰ ਜਿਹੜੇ ਉਹ ਦੋ ਬੰਦੇ ਸੀ, ਉਹਨਾਂ ਦਾ ਨਾਂ ਆ ਗਿਆ ਵਿੱਚ। ਉਹ ਬਾਹਰ ਭਗੌੜੇ ਹੋ ਗਏ।
ਠੀਕ ਹੈ।
ਭਗੌੜੇ ਹੋਏ, ਕੰਮ ਚੱਲੀ ਗਿਆ, ਚੱਲੀ ਗਿਆ। ਉੱਥੇ ਆਪਣਾ ਝੰਡੂ ਕੀ ਉਹਨਾਂ ਦੀ ਸਕੀਰੀ ਸੀ ਕੋਈ, ਅਮੀਰੀ ਸੀ, ਨਾਲ ਉੱਥੇ ਜਾਂਦੇ ਮੈਂ।
ਠੀਕ ਹੈ।
ਤੇ ਕਿਤੇ ਪਾਸੇ ਆਸੇ ਨਾ ਕਰਦੇ।
ਠੀਕ ਹੈ।
ਉਹਦਾ ਕੋਈ ਨਹੀਂ, ਮੇਰੀ ਨਿਗਾਹ ਹੀ ਹੈ।
ਠੀਕ ਹੈ।
ਭਾਈ ਆ ਗਿਆ, ਆ ਕੇ ਮੇਰਾ ਬਾਪੂ, ਮੈਂ, ਅਸੀਂ ਸਾਰੇ ਬਾਗੇ ਥਾਣੇ 'ਚ, ਲਿਆਂਦਾ ਸੱਦ ਕੇ ਉਹ।
ਠੀਕ ਹੈ।
ਐਡਾ ਖੁੰਡਾ ਕੋਲ, ਐਡਾ ਫੜ। ਅਖੇ ਆ ਜਾਂਦਾ ਗਾਦੜ। ਮੈਂ ਕਿਹਾ, ਇਹ ਕਿਹੜਾ ਆਪਾਂ ਨੂੰ ਦੇਊ ਭੈਣ ਦੇ ਰੋਸਾ, ਬੜਾ ਲਗਾੜਾ ਵੱਡਾ ਹੈ।
ਹਾਂ, ਸਮਝ ਗਿਆ ਤੇਰੀ।
ਖੁੰਡਾ ਕੋਲੇ ਕੁੜੀ।
ਸਮਝ ਗਿਆ, ਸਮਝ ਗਿਆ ਤੇਰੀ ਗੱਲ।
ਜਾ ਵੜਿਆ ਥਾਣੇ 'ਚ।
ਗਾਦੜ ਰੋੜੀ ਵਾਲਾ ਸੀ ਬਾਪੂ?
ਮੈਂ ਬਗਲਾ, ਮੇਰਾ ਬਾਪੂ, ਅਸੀਂ ਬਾਹਰ ਕੇ ਬੈਠੇ ਤੇ ਇੱਕ ਆਪਣਾ ਜਗੀਰ ਸੀਗਾ ਝਰੀਰ ਤੋਂ।
ਗਾਦੜ ਰੋੜੀ ਦਾ ਸੀ, ਗਾਦੜ ਬਾਪੂ?
ਹਾਂ।
ਗਾਦੜ ਰੋੜੀ ਦਾ ਸੀ, ਰੋੜੀ ਦਾ?
ਆਹੋ, ਨਹੀਂ, ਉਹ ਜਟਾਣਿਆਂ ਦਾ ਸੀ।
ਜਟਾਣਿਆਂ ਦਾ ਸੀ ਗਾਦੜ ਵੀ।
ਹਾਂ, ਆਪਦੇ ਮਾਮੇ ਕੋਲੇ ਰਹਿੰਦਾ ਸੀ, ਰੋਝਾਂ ਵਾਲੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹਨੇ ਆਪਣੇ ਗਾਹ ਉਹਦੇ ਗਾਦੜ ਦੇ ਗੱਲ ਭਰਤੀ ਨਾ ਗੱਲ।
ਹਾਂ, ਹਾਂ।
ਬਈ ਉਹਨੇ ਤੇ ਮੈਂ ਕਿਹਾ ਫਿਰ ਕੀ ਹੋਇਆ?
ਹਾਂ।
ਤੇ ਮੇਰੇ ਬਾਪੂ ਨੂੰ ਕਹਿੰਦਾ ਵੀ ਚੱਲ ਉੱਥੇ ਆਪਾਂ ਬਠਿੰਡੇ ਦੇ ਲਵੇ ਪਿੰਡ ਹੈ, ਤੇ ਆਪਾਂ ਉਹਨੂੰ ਚੱਕਾਂਗੇ। ਉੱਠ ਉਹਦੇ ਕੋਲੇ ਵਗ ਗਿਆ।
ਹਾਂ।
ਮੇਰਾ ਬਾਪੂ ਦੋ ਪੁਲਿਸ ਵਾਲੇ ਨਾਲ, ਆਪਣਾ ਉਹ ਵਗ ਗਿਆ ਬਗਲਾ।
ਹਾਂ।
ਤੇ ਜਦੋਂ ਜਾ ਕੇ ਪੁੱਛਿਆ ਵੀ ਫਲਾਣੇ ਦਾ ਘਰ ਕਿਹੜਾ, ਕਿ ਜੀ ਅਸੀਂ ਆਂ, ਪਿੜਾਂ ਦਾ ਮੌਕਾ ਸੀ। ਉਹਦੇ ਮੁੰਡੇ ਚਾਰ ਸੀ।
ਸਮਝ ਗਏ।
ਉਹਨਾਂ ਨੂੰ ਉਹ ਜਦੋਂ ਪੁੱਛਣ ਲੱਗੇ ਵੀ ਗੱਲ ਦੱਸੋ ਜੀ ਕੀ ਹੈ?
ਹਾਂ।
ਉਹ ਆਂਹਦੇ ਗੱਲ ਕੀ ਹੈ, ਝੰਡੂ ਕੀ ਹੋ ਗਿਆ ਕਤਲ।
ਸਮਝ ਗਏ।
ਤੁਹਾਡੇ ਪਿਓ ਤੋਂ ਪਿਸਤੌਲ ਲੱਗਿਆ, ਉਹ ਪਿਸਤੌਲ।
ਹਾਂ, ਹਾਂ, ਹਾਂ।
ਉਹ ਨਾਂ ਧਰਤਾ ਤੇਰੇ ਪਿਓ ਕੋਲੇ ਉਹ ਪਿਸਤੌਲ ਹੈ।
ਸਮਝ ਗਏ।
ਜਾਣੇ ਹੋਰ ਹੀ ਗੱਲ ਮਾਰੀ।
ਹਾਂ।
ਉਹਦਾ ਪਿਓ ਨਹੀਂ ਸੀ ਇੱਥੇ।
ਗੱਲ ਹੋਰ ਉਲਝਾਉਂਦੇ ਕਿਸੇ ਪਾਸੇ।
ਉਹ ਆਂਹਦਾ ਜੀ ਕੋਈ ਜੀ, ਸਵੇਰੇ ਮੇਰਾ ਪਿਓ ਆ ਜਾਊ, ਤੇ ਤੁਹਾਨੂੰ ਆਪੇ ਦੱਸੂ।
ਹਾਂ। ਬਸ।
ਮੁੜ ਆਏ।
ਸਮਝ ਗਏ।
ਦੂਏ ਦਿਨ ਭਾਈ ਉਹ ਤਾਂ ਵੱਜਿਆ ਢਲਾਣੀ। ਅਸੀਂ ਵੀ ਬੈਠੇ ਸਾਰੇ। ਜਦੋਂ ਗੱਲ ਕਰੀ ਥਾਣੇਦਾਰ ਕਹਿੰਦਾ, ਉੱਠ, ਦੇ ਜਿਹੜਾ ਤੂੰ ਫਲਾਨੇ ਤੋਂ, ਜਟਾਣੇ ਵਾਲੇ ਤੋਂ ਲਿਆਂਦਾ ਹੈ।
ਲਿਆਂਦਾ, ਹਾਂ, ਉੱਠ ਸਹੀ ਗੱਲ।
ਉਹ ਵੀ ਆ ਕਰੰਤੂ ਪਰੰਤੂ ਕਰਿਆ ਉਹਨੇ। ਹਾਂ। ਉਹ ਕਹਿੰਦਾ ਕਰੰਤੂ ਪਰੰਤੂ ਤਾਂ ਚੱਲਦਾ
ਚੱਲਦਾ ਨਹੀਂ, ਉੱਠ ਦੇਣਾ ਪਊਗਾ।
ਹੁਣ ਨਹੀਂ ਚੱਲਦਾ, ਉੱਠ ਦੇਣਾ। ਹਾਂ। ਅਸੀਂ ਵੀ ਬਾਹਰ ਬਾਹਰ ਕੇ ਬੈਠੇ ਤੇ ਭਾਈ ਘੰਟੇ ਮਗਰੋਂ ਸਾਨੂੰ ਬੋਲ ਮਾਰ ਲਿਆ ਥਾਣੇਦਾਰ ਨੇ। ਉਹ ਵੀ ਸੱਚ ਕਹਿੰਦਾ, ਹਾਂ ਚਲੋ ਫਿਰ ਜਾ ਆਇਆ ਸੀ ਉੱਥੇ।
ਠੀਕ ਹੈ।
ਉਹ ਸੱਚ ਉੱਥੇ ਫਿਰ ਉਹ 2 ਦਿਨ ਉਹਨੇ ਮੰਗ ਲਏ।
ਠੀਕ ਹੈ।
ਉਹ ਜੋ ਜਵਾਬ ਦੇ ਤਾ ਫਿਰ ਅਸੀਂ ਜਦੋਂ ਫੇਰ ਆ ਗਿਆ ਉਹ। ਫੇਰ ਉਹ ਕਹਿੰਦਾ ਵੀ ਮੈਂ ਉੱਠ ਫੜਵਾ ਦਿੰਦਾ।
ਠੀਕ ਹੈ।
ਤੇ ਉਹਨੇ ਦੱਸਦਾ ਵੀ ਫਲਾਨਾ ਨਾਂ ਹੈ, ਭੇਦਪੁਰੀ ਉੱਠ ਹੈ, ਹਾਂ। ਉਹਦੇ ਦੋ ਮੁੰਡੇ ਹੈ। ਹਾਂ। ਤੇ ਭਾਈ ਥਾਣੇਦਾਰ ਨੇ, ਮੈਂ ਵੀ ਆ ਗਿਆ ਤੇ ਬਗਲਾ ਤੇ ਮੇਰਾ ਬਾਪੂ, ਦੋ ਸਿਪਾਹੀ, ਹਾਂ।
ਸਮਝ ਗਏ।
ਤੇ ਤੀਜਾ ਥਾਣੇਦਾਰ। ਹਾਂ। ਮਾਨਸਾ ਤੋਂ ਚੱਲ ਪਏ।
ਠੀਕ ਹੈ।
ਆਪਣਾ ਉੱਥੇ ਵਗ ਗਏ ਸਮਾਣੇ।
ਸਮਾਣੇ ਵਗ ਗਏ, ਅੱਛਾ।
ਸਮਾਣੇ ਵਗ ਗਏ ਥਾਣੇ, ਫਿਰ ਥਾਣੇ ਨੇ ਸਮਾਣੇ ਥਾਣਾ ਲੈਣਾ ਸੀ ਉੱਥੋਂ ਵਾਲਾ। ਅੱਛਾ। ਦੁਪਹਿਰਾ ਸਿਖਰ ਕਹਿੰਦਾ ਅਸੀਂ ਥਾਣੇ 'ਚ ਵਗ ਗਏ। ਹਾਂ। ਜਦੋਂ ਥਾਣੇ 'ਚ ਵਗ ਗਏ, ਥਾਣੇ ਨੂੰ ਕੋਈ ਆਪਦਾ ਕੰਮ ਸੀ। ਅੱਛਾ। ਬਾਹਰ ਜਾਣਾ ਸੀ ਕੋਈ ਘੰਟਾ।
ਹਾਂ, ਕੰਮ ਹੁੰਦਾ ਸੀ।
ਹਾਂ, ਉਹ ਫਿਰ ਮੇਰੇ ਬਾਪੂ ਨੂੰ ਥਾਣੇਦਾਰ ਕਹਿੰਦਾ, ਹਜ਼ੂਰੀ ਸਿਆਂ, ਤੁਸੀਂ ਰੋਟੀ ਖਾਓ, ਚਾਹ ਪੀਓ ਤੇ ਅਸੀਂ ਜਾ ਆਈਏ ਤੇ ਆਪਾਂ ਫੇਰ ਚੱਲਾਂਗੇ। ਮੇਰੇ ਬਾਪੂ ਕਹਿੰਦਾ, ਮੇਰੇ ਤਾਂ ਜਚਦੀ ਵੀ ਕਿਹੜਾ ਤਾਂ ਉੱਠ ਨੂੰ ਪਾਸੇ ਕਰਨਗੇ ਹੁਣ।
ਹਾਂ, ਸਮਝ ਗਏ ਗੱਲ।
ਹਾਂ, ਉਹ ਸ਼ੱਕ ਹੋ ਗਈ।
ਬਾਬੇ ਨੂੰ ਐਂ ਹੋ ਗਿਆ, ਸਮਝ ਗਏ।
ਉਹਨਾਂ ਦਾ ਆਪਦਾ ਕੰਮ ਕਰਕੇ, ਹਾਂ। ਤੇ 2 ਕੋਹ ਸੀ ਉੱਥੋਂ ਭੇਦਪੁਰੀ।
ਸਮਝ ਗਏ।
ਦੋ ਤਿੰਨ ਪੁਲਿਸ ਵਾਲੇ, ਹਾਂ। ਬਗਲਾ ਤੇ ਮੇਰਾ ਬਾਪੂ, ਹਾਂ। ਭਾਈ ਪੰਜੇ ਜਾਣੇ ਚੱਲ ਪਏ।
ਠੀਕ ਹੈ।
ਤੇ ਜਾਂਦਾ ਜਾਂਦਾ ਥਾਣੇਦਾਰ ਕਹਿੰਦਾ ਮੇਰੇ ਬਾਪੂ ਨੂੰ, ਹਜ਼ੂਰਿਆ, ਹਾਂ। ਉੱਠ ਨੂੰ ਹੱਥ ਪਾ ਦੀਂ, ਕਹਿੰਦੇ ਨੇ ਉੱਚੀ ਨਾ।
ਠੀਕ ਹੈ।
ਬਈ ਉੱਚੀ ਨੇ।
ਉਲਝੇ, ਹਾਂ।
ਹਾਂ, ਉਹ ਉੱਠ ਨੂੰ ਹੱਥ ਪਾ ਦੀਂ, ਉਹਦਾ ਕਹਿੰਦਾ ਕੋਈ ਨਹੀਂ।
ਠੀਕ ਹੈ।
ਤੇ ਜਦੋਂ ਭਾਈ ਭੇਦਪੁਰੀ ਵਗ ਗਏ, ਸੱਥ 'ਚ ਤਾਸ਼ ਖੇਡੀ ਜਾਣ ਮੁੰਡੇ ਆਏ ਖੜੇ, ਕਹਿੰਦਾ 4 ਦਾ ਟਾਈਮ, ਅੱਜ ਕੱਲ੍ਹ ਦਾ ਟਾਈਮ ਸੀ।
ਠੀਕ ਹੈ।
ਕਿ ਵੀ ਫਲਾਨੇ ਦਾ ਘਰ ਹੈ ਸਰਦਾਰ ਦਾ, ਹਾਂ। ਉਹ ਆਲੀ ਦਾ ਮੁੰਡਾ ਤਾਸ਼ ਹੀ ਖੇਡੀ ਜਾਂਦਾ।
ਹਾਂ, ਅੱਛਾ।
ਠਾ ਲਿਆ।
ਠੀਕ ਹੈ।
ਆ ਜਾ ਭਾਈ, ਤੇਰਾ ਘਰ ਆ, ਆ ਜਾਓ ਜੀ। ਜਾਂਦੇ ਜਾਂਦੇ ਉਹਨੂੰ ਕਹਿੰਦੇ, ਉਹ ਜਿਹੜਾ ਤੁਹਾਡੇ ਕੋਲੇ ਉੱਠ ਆ, ਉਹ ਕਿੱਥੇ ਹੈ? ਹਾਂ। ਕਹਿੰਦਾ ਜੀ ਘਰੇ ਖੜਾ।
ਹਾਂ।
ਚੱਲ।
ਸਮਝ ਗਿਆ, ਭਾਲਿਆ ਪੁਲਿਸ ਨੇ, ਪੁਲਿਸ।
ਹਾਂ, ਬਾਗੇ ਸਭਾਤ ਪਾਈ ਸੀ ਨਵੀਂ। ਅੱਛਾ, ਤੇ ਅੰਦਰ ਜਗਲੇ ਜਗਲੇ ਦਾ ਬੰਨ੍ਹਿਆ ਖੜਾ। ਅੱਛਾ। ਤੇ ਮੂਹਰੇ ਨਿੰਮ। ਹਾਂ। ਤੇ ਜਦੋਂ ਉੱਠ ਤੇ ਮਤਲਬ ਦੇਖ ਲਿਆ ਵੀ ਆਹ ਖੜਾ, ਮੇਰੇ ਬਾਪੂ ਅੰਦਰ ਵੜਿਆ, ਮੇਰੇ ਬਾਪੂ ਕਿਹੜਾ ਭੁੱਲਿਆ ਸੀ।
ਹਾਂ, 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 ਹਾਂ।
ਕਹਿੰਦਾ ਜੀ ਮੇਰਾ ਹੀ ਹੈ। ਹਾਂ। ਖੋਲ੍ਹ ਕੇ ਲਿਆ ਕੇ ਉੱਠ ਨਿੰਮ ਨਾਲ ਬੰਨ੍ਹਤਾ।
ਠੀਕ ਹੈ।
ਤੇ ਲੋਕ ਇਕੱਠੇ ਹੋ ਗਏ। ਹਾਂ। ਭੇਦਪੁਰੀ ਦੇ। ਬਈ ਗੱਲ ਦੱਸੋ ਜੀ ਕੀ ਹੈ?
ਹਾਂ, ਹਾਂ।
ਉਹ ਕਹਿੰਦਾ ਫਲਾਨੇ ਬੰਦੇ ਤੋਂ ਝੰਡੂ ਕੇ ਤੋਂ ਊਠ ਕੱਢਿਆ।
ਹਾਂ।
ਅਸੀਂ ਢਢਾਲਾਂ ਤੋਂ, ਨਾਲ ਥਾਣੇ ਸਮਾਣੇ ਵਾਲਾ ਵੀ ਸੀਗਾ।
ਠੀਕ ਹੈ।
ਤੇ ਆਹ ਖੜਾ ਮਾਲਕ, 16 ਮਹੀਨੇ ਹੋ ਗਏ ਅੱਜ।
ਠੀਕ ਹੈ।
ਇਹਦਾ ਊਠ ਹੈ।
ਹਾਂ।
ਐਂ ਕਰੋ ਤੁਸੀਂ ਜਿੱਥੋਂ ਲਿਆ ਹੈ।
ਕਿੰਨੇ ਮਹੀਨਿਆਂ ਬਾਅਦ ਮਿਲਿਆ ਬਾਪੂ ਊਠ?
ਹਾਂ?
ਕਿੰਨੇ ਮਹੀਨਿਆਂ ਬਾਅਦ? 16 ਮਹੀਨਿਆਂ ਬਾਅਦ?
400 ਨੂੰ।
ਇਹ 16 ਮਹੀਨਿਆਂ ਬਾਅਦ?
16 ਮਹੀਨਿਆਂ ਮੈਂ ਉਹਨੂੰ ਮਿਲਾਇਆ ਸੀ।
16 ਮਹੀਨਿਆਂ ਬਾਅਦ ਮਿਲਿਆ।
ਹਾਂ।
ਠੀਕ ਹੈ।
ਤੇ ਉਹਨੂੰ ਕਹਿੰਦਾ, ਉਹ ਉਹਨਾਂ ਦਾ ਬਾਪ ਤਾਂ ਹੈ ਨਹੀਂ ਸੀ।
ਹਾਂ।
ਜਿਹੜਾ ਮੁੰਡਾ ਸੀ, ਉਹਨੂੰ ਕਹਿੰਦਾ, ਐਂ ਕਰੋ ਭਾਈ, ਮੈਨੂੰ ਸਬੂਤ ਦਿਓ ਥਾਣੇਦਾਰਾਂ ਦਾ।
ਹਾਂ।
ਤੇ ਤੁਹਾਡੇ ਰੁਪਈਏ ਮਲਵਾਊਂ ਮੈਂ।
ਠੀਕ ਹੈ।
ਤੇ ਉਹਦਾ ਪਿਓ ਹੈ ਨਾ, ਉਹ ਕਹਿੰਦਾ, ਚੰਗਾ ਐਂ ਕਰੀਂ, ਸਵੇਰੇ ਮਾਨਸਾ ਨਾਇਬ ਕੋਰਟ ਦੀ ਕਚਹਿਰੀ 'ਚ ਭੇਜ ਦਿਓ ਤੁਹਾਡੇ ਪਿਓ ਨੂੰ।
ਬਸ।
ਊਠ ਨੂੰ ਮੈਂ ਉੱਥੇ ਪੇਸ਼ ਕਰੂੰਗਾ।
ਹਾਂ, ਹਾਂ।
ਉੱਥੇ ਆ ਜੇ, ਜੇ ਉਹਦੇ ਕੋਲ ਲਿਖਤ ਹੈ, ਤਾਂ ਰੁਪਈਆ ਤੁਹਾਨੂੰ 400 ਮੈਂ ਦਵਾਂਗਾ।
ਹਾਂ। ਬਸ।
ਤੇ ਭਾਈ ਆ ਗਿਆ ਥਾਣੇਦਾਰ ਇੱਥੇ ਆ ਕੇ, ਦੂਜੇ ਦਿਨ ਭਾਈ ਨਾਂ ਉਹਦਾ ਧਰਤਾ। ਤੇ ਜਦੋਂ ਪੇਸ਼ ਕਰਿਆ, ਉਹ ਲੰਬਰ ਉਹ ਵੀ ਆ ਗਿਆ। ਉਹ ਥਾਣੇਦਾਰ ਕਹਿੰਦਾ, ਉਹਦੇ ਕੋਲ ਕੋਈ ਲਿਖਤ ਨਾ।
ਲਿਖਤ ਹੈ ਨਹੀਂ, ਸਮਝ ਗਏ।
ਹੈ ਨਹੀਂ। ਬਸ ਫਿਰ ਕੇਸ ਚੱਲ ਪਿਆ।
ਕੇਸ ਚੱਲ ਪਿਆ ਸੀ।
ਕੇਸ ਤੇ ਭਾਈ ਸਾਲ ਝਗੜੇ।
ਠੀਕ ਹੈ।
ਫਿਰ ਉਹ ਬਰੀ ਹੋ ਗਿਆ, ਉਹਨੂੰ ਸਜ਼ਾ ਨਹੀਂ।
ਸਜ਼ਾ ਨਹੀਂ।
ਊਠ ਫਿਰ ਆਪਾਂ ਨੂੰ ਮਿਲ ਗਈ।
ਠੀਕ ਹੈ।
ਐ ਕਢਾਇਆ।
ਠੀਕ ਹੈ।
ਕਢਾਇਆ ਜਿਹੜੇ ਗਿੱਲ ਨਾ, ਇਹ ਕੀਰੂ ਬੁੜ੍ਹੇ ਕੋਲੇ ਪੈਸੇ ਨੇ ਕਿ ਦੱਬ ਕਰਦੇ ਰਾਤ ਨੂੰ ਆ ਜਾਂਦੇ।
ਠੀਕ ਹੈ।
ਤੇ ਦੋਨਾਂ ਕੋਲੇ ਸੀਗੀਆਂ ਬੰਦੂਕਾਂ।
ਅੱਛਾ।
ਤੇ ਮਹੀਨਾ ਸੀਗਾ ਸਿਆਲ ਦਾ।
ਮਹੀਨਾ ਸਿਆਲ ਦਾ ਜੀ, ਠੀਕ ਹੈ।
ਹਾਂ, ਤੇ
ਅੱਛਾ, ਝੰਡੂਕੇ ਵਾਲੇ ਮੰਨ ਲਾ ਬੁੜ੍ਹੇ ਕੋਲ ਪੈਸੇ ਬਹੁਤ ਸੀ, ਹੈਂ?
ਹਾਂ, ਗੱਲਾ ਸੀ ਕੋਲੇ, ਸੋਨਾ ਸੀ ਯਾਰ।
ਹਾਂ।
ਤੇ ਭਾਈ ਉਹਨਾਂ ਨੇ ਫਿਰ ਪਾਣੀ ਸਿਆਉਣਾ ਸੀ ਉੱਥੇ।
ਅੱਛਾ।
ਤੇ ਉਹਨਾਂ ਨੇ ਗੁਆਂਢੀਆਂ ਨੇ ਸਾਰਾ ਕੁਝ ਦੱਸ ਦਿੱਤਾ।
ਠੀਕ ਹੈ।
ਤੇ ਮੈਂ ਤੇ ਆਪਣਾ ਮੇਰਾ ਸਾਢੂ ਸੀ ਉਹ ਫੌਜੀ, ਉਹ ਆ ਗਿਆ, ਉਹਦੇ ਨਾਲ ਮੈਂ ਦਾਰੂ ਪੀਣਾ ਤੇ ਇੱਕ ਸੀ ਮਜ਼੍ਹਬੀ ਆਪਣਾ ਬਾਜੇ ਵਾਲੀਆ ਕਹਿੰਦੇ ਉਹਨੂੰ।
ਅੱਛਾ।
ਅਸੀਂ ਤਿੰਨੇ ਕੋਠੇ ਤੇ ਦਾਰੂ ਪੀਣ ਜਾਂਦੇ ਸੀ।
ਅੱਛਾ।
ਤੇ ਇੱਧਰ ਸੀ ਜੰਗਲਾਂ 'ਚ, ਉਹ ਘਰੇ ਵੜੇ ਤਾਂ ਅਸੀਂ ਬੋਲੀ ਜਾਈਏ।
ਠੀਕ ਹੈ।
ਤੇ ਆਪਣੇ ਵਾਲਾ ਉੱਥੇ ਖੜਾ ਸੀ ਦਰਵਾਜ਼ੇ 'ਚ।
ਅੱਛਾ, ਆਪਣਾ ਊਠ ਚੋਰੀ ਕਰਨ ਆਇਆ ਸੀ ਬੰਦਾ ਉਹ?
ਬਾਹਰ 'ਚ ਸੀ।
ਠੀਕ ਹੈ।
ਤੇ ਬੁੜ੍ਹਾ ਗਿਆ ਸੀ ਪਾਣੀ ਪੁੱਛਣ।
ਹਾਂ।
ਬਸ ਉਹਨੇ ਜੋ ਦੀਵਾ ਮਾਚਿਸ ਦਾ ਦੇਖ ਕੇ ਨਾ, ਹਾਂ, ਤੇ ਮੇਰੇ ਵਾਲਾ ਊਠ ਖੋਹ ਲਿਆ।
ਖੋਹ ਲਿਆ ਤੇਰਾ ਊਠ ਉਹਨਾਂ ਨੇ? ਲੈ ਗਏ।
ਲੈ ਗਏ।
ਸਮਝ ਗਏ।
ਜਦੋਂ ਲੈ ਗਏ ਤੇ ਭਾਈ ਜਦੋਂ ਬੁੜ੍ਹਾ ਆਇਆ, ਹਾਂ, ਐ ਬੁੜ੍ਹੇ ਨੇ ਦਰਵਾਜ਼ੇ 'ਚ ਦੇਖਿਆ ਵੀ ਊਠ ਤਾਂ ਹੈ ਹੀ ਨਹੀਂ।
ਹਾਂ।
ਲਾਲਾ ਲਾਲਾ ਹੋ ਗਈ।
ਵੀ ਤੜਕੇ ਉਹ ਕਾਹਤੇ ਆਇਆ ਤੂੰ, ਤੁਰ ਕੇ ਆਇਆ?
ਹੈਂ?
ਸਹੁਰਿਆਂ ਤੋਂ ਤੁਰ ਕੇ ਆਇਆ?
ਹੈਂ?
ਸਹੁਰਿਆਂ ਤੋਂ ਤੁਰ ਕੇ ਆਇਆ ਘਰੇ, ਫਿਰ ਕਾਹਤੇ ਆਇਆ?
ਕੌਣ?
ਤੂੰ, ਜੋ ਊਠ ਲੈ ਗਏ ਤੇਰਾ।
ਤੁਰ ਕੇ ਕੌਣ ਕੋਲ ਊਠ ਸੀ, ਫਿਰ ਕਿੱਥੇ ਛੱਡ ਕੇ ਗਏ?
ਅੱਛਾ, ਊਠ ਤੇ ਛੱਡ ਕੇ ਗਏ।
ਲੈ।
ਅੱਛਾ।
ਤੇ ਭਾਈ, ਜਦੋਂ ਪਤਾ ਲੱਗ ਗਿਆ, ਮੈਂ ਤਾਂ ਭਾਈ ਗੋਲ ਗੁੰਡੀ ਮਾਰ ਲਈ ਉੱਥੇ ਹੀ।
ਅੱਛਾ।
ਤੇ ਭਾਈ ਪੈਰੂ ਮਾਰਨ ਵਗ ਗਏ ਲੋਕ।
ਹਾਂ।
ਤੇ ਵਗ ਗਏ।
ਫਿਰ ਉਹ ਵਧੀਆ ਸਵਾਰੀ ਉਹ ਕਾਹਦੀ ਮੰਨਦੇ ਸੀਗੇ?
ਹੈਂ?
ਊਠ ਦੀ ਸਵਾਰੀ ਨੂੰ ਵਧੀਆ ਮੰਨਦੇ ਸੀਗੇ, ਘੋੜੀ ਨੂੰ?
ਵਧੀਆ ਕੁਛ ਵੀ ਸੀਗਾ ਯਾਰ ਚੜ੍ਹ ਕੇ।
ਅੱਛਾ।
ਫਿਰ ਜਦੋਂ ਲੈ ਗਏ ਤਾਂ ਲੋਕ ਭਾਈ ਪੈਰਾਂ ਪੂਰਾਂ ਲੈ ਕੇ ਵਗ ਗਏ।
ਅੱਛਾ।
ਤੇ ਫੇਰ ਇੱਕ ਬੰਦਾ ਬੂਟਾ ਬੂਟਾ ਸੀ ਆਪਣਾ ਪਿਲਸੀਏ।
ਅੱਛਾ, ਬੂਟਾ ਪਿਲਸੀਆਂ ਵਾਲਾ, ਠੀਕ ਹੈ।
ਉਹ ਮੜਾਈ ਲੈਂਦਾ ਹੁੰਦਾ।
ਠੀਕ ਹੈ।
ਤੇ ਆਪਣਾ ਮਕਾਨਸੂ ਸੀ ਚੂੜਕੇ ਵਾਲਾ, ਉਹਦੇ ਕੋਲੇ ਮੇਰੇ ਬਾਪੂ ਨੇ ਵੀ ਗੱਲ ਕਰੀ।
ਹਾਂ, ਹਾਂ।
ਤੇ ਉਹ ਕਹਿੰਦਾ ਵੀ ਉਹ ਤੋਂ ਬੂਟੇ ਤੋਂ ਗਦੈਲਾ ਲਗਾਏ ਮੰਗ ਕੇ।
ਅੱਛਾ।
ਪਿਲਸੀਆਂ ਵਾਲੇ ਤੋਂ।
ਸਮਝ ਗਏ, ਹੌਲੀ ਹੌਲੀ ਪੈੜ ਨਿਕਲੇ।
ਹਾਂ, ਤੇ ਭਾਈ ਜਦੋਂ ਪੈੜ ਨਿਕਲ ਆਈ ਤੇ ਉਹ ਮੈਂ ਗੁਰਦਿਆਲ ਸਿੰਘ ਕੋਲੇ ਗੱਲ ਕਰੀ, ਗੁਰਦਿਆਲ ਸਿੰਘ ਕਹਿੰਦਾ, ਕੌਰ ਆਪਾਂ ਉਹਦੇ ਕੋਲ ਤਾਂ ਚੱਲਾਂਗੇ, ਆਪਾਂ ਨੂੰ ਦੱਸੂਗਾ।
ਹਾਂ, ਹਾਂ, ਹਾਂ।
ਮੇਰਾ ਬਾਪੂ ਵਗ ਗਿਆ, ਅਸੀਂ ਵਗ ਗਏ। ਉਹ ਭਾਈ ਸੌਹਾਂ ਖਾ ਗਿਆ ਗੁਰਦਿਆਲ ਕੋਲ।
ਅੱਛਾ, ਵੀ ਮੈਂ ਲਿਆਇਆ ਨਹੀਂਗਾ।
ਬਈ ਮੈਨੂੰ ਬੈਠੋ ਵੀ ਗਜੈਲਾ ਨਹੀਂ ਮੰਗਿਆ ਉਹਨਾਂ ਨੇ।
ਅੱਛਾ, ਠੀਕ ਹੈ।
ਬਈ ਗਜੈਲਾ ਮੰਗ ਕੇ ਗਾਹਾਂ ਗਏ, ਊਠ ਸੀ ਲਾਣਾ।
ਊਠ ਲਾਣਾ।
ਬਈ ਬੂਟੇ ਤੋਂ ਗਜੈਲਾ ਮੰਗਿਆ।
ਹਾਂ।
ਤੇ ਫੇਰ ਭਾਈ ਜੋ ਊਠ ਜਦੋਂ ਲੈ ਗਏ।
ਅੱਛਾ।
ਤੇ ਉਹ ਸੀਗਾ ਆਪਣਾ ਗਾਦਰ।
ਊਠ ਕਿੰਨੇ ਰੁਪਈਆਂ ਦਾ ਉਹ ਤੁਹਾਡਾ ਉਹ?
400 ਨੂੰ ਵਿਕ ਗਿਆ ਸੀ।
400 ਨੂੰ ਲਿਆ ਸੀ।
ਹਾਂ, ਇੱਥੇ ਉਹ ਆਪਣਾ ਸੀਗਾ ਯਾਰ, ਬਠਿੰਡੇ ਕੋਲੇ ਪਿੰਡ ਆ ਉਹ।
ਅੱਛਾ।
ਉੱਥੋਂ ਦਾ ਉਹ ਉਹਨਾਂ ਪਿੰਡਾਂ 'ਚ ਜਾਂਦਾ ਹੁੰਦਾ, ਫੀਮ ਵੇਚਦਾ ਹੁੰਦਾ।
ਫੀਮ ਵੇਚਦਾ ਸੀ, ਸਮਝ ਗਏ, ਠੱਗ ਸੀ ਪੂਰਾ।
ਉਹਨੇ ਲੈਣਾ ਸੀ ਉਹਨਾਂ ਤੋਂ ਰੁਪਈਏ।
ਠੀਕ ਹੈ।
ਬੰਦਾ ਖੁੰਡਾ ਰੱਖਦਾ ਕੋਲੇ, ਹਾਂ, ਤੇ ਫੀਮ ਵੇਚਦਾ।
ਠੀਕ ਹੈ।
ਤੇ ਫੀਮ ਦੇ ਉਹਨਾਂ ਨੇ ਜਿਹੜੇ ਟਿਕਾਏ ਤੇ ਫੀਮ ਦੇ ਪੈਸੇ ਲੈਣੇ ਸੀ ਉਹਨਾਂ ਨੇ।
ਅੱਛਾ।
ਉਹਨੇ ਲੈਣੇ ਸੀ ਉਹਨਾਂ ਤੋਂ।
ਸਮਝ ਗਏ।
ਉਹਨਾਂ ਨੇ ਉਹਨੂੰ ਊਠ, ਲੈ ਭਾਈ ਮੈਨੂੰ ਊਠ ਦੇ ਦੇ, ਮੇਰੇ ਸੋਦੇ ਤੇਰੇ ਰੁਪਈਏ ਉਤਰ ਗਏ।
ਮੈਂ ਸਾਰੇ ਰੁਪਈਏ ਉਤਰ ਗਏ, ਸਮਝ ਗਿਆ ਤੇਰੀ ਗੱਲ ਮੈਂ।
ਉਹਨੇ ਲੈ ਲਿਆ ਗਾਹਾਂ।
ਫੀਮ ਦੇ ਪੈਸੇ ਦੇਣੇ, ਊਠ ਦੇ ਆਇਆ ਜਾ ਕੇ ਉਹ ਚੋਰੀ ਕਰਕੇ।
ਉਹਨੇ ਲੈ ਲਿਆ। ਉਹ ਡਕੈਤ ਪਾਸੇ ਹੋ ਗਏ। ਤੇ ਭੇਲਪੁਰੀ ਸੀ ਸਮਾਣੇ ਕੋਲੇ।
ਸਮਝ ਗਿਆ। ਹਾਂ।
ਉਹ ਉੱਥੇ ਵਗ ਗਿਆ ਗਾਦੜ।
ਠੀਕ ਹੈ।
ਜਾ ਕੇ ਉਹਨੇ ਸਰਦਾਰ ਸੀ, 400 ਨੂੰ ਉਹਨੇ ਊਠ ਲੈ ਲਿਆ।
ਠੀਕ ਹੈ।
ਊਠ ਸੀ ਬੜਾ ਚੰਗਾ।
ਠੀਕ ਹੈ।
400 ਨੂੰ ਦੇ ਕੇ ਲੈ ਲਿਆ।
ਹਾਂ।
ਜਦੋਂ ਲੈ ਲਿਆ, 16 ਮਹੀਨੇ ਹੋ ਗਏ ਸੀ।
ਅੱਛਾ।
ਤੇ ਜਿਹੜਾ ਜਟਾਣਾ ਦਾ ਬਗਲਾ ਸੀ, ਉਹਦੇ ਨਾਲ ਸੀ ਮੇਰੀ ਲਿਹਾਜ਼, ਉਹਨੂੰ ਵੀ ਦੱਸਿਆ ਸੀ।
ਉਹਨੂੰ ਦੱਸਿਆ ਸੀ।
ਉਹਨਾਂ ਚੋਂ ਪੁੱਤ ਇੱਕ ਬੰਦਾ ਫਿਰ ਮਾਰਿਆ ਗਿਆ।
ਠੀਕ ਹੈ।
ਜਟਾਣੇ ਵਾਲਿਆਂ ਚੋਂ।
ਜਟਾਣੇ ਵਾਲਿਆਂ ਚੋਂ, ਸਮਝ ਗਏ।
ਜਦੋਂ ਬੰਦਾ ਮਾਰਿਆ ਗਿਆ, ਤੇ ਉਹ ਜਿਹੜੀ ਉਹਦੇ ਘਰਾਂ ਵਾਲੀ ਸੀ, ਉਹ ਦੂਜੇ ਤੋਂ ਰੁਪਈਏ ਮੰਗਣ ਲੱਗ ਗਈ ਵੀ ਮੈਨੂੰ ਤੂੰ 200 ਰੁਪਈਏ ਦਾ ਤੂੰ ਦੇ।
ਹਾਂ, ਹਾਂ।
ਮੇਰਾ ਬੰਦਾ ਤਾਂ ਮਰ ਗਿਆ, 400 ਨੂੰ ਵੇਚਿਆ।
ਹਾਂ।
ਉਹ ਆਂਹਦਾ ਕਿਹੜੇ ਤੈਨੂੰ ਰੁਪਈਏ?
ਹਾਂ, ਸਮਝ ਗਿਆ ਤੇਰੀ ਗੱਲ।
ਦਿੱਤੇ ਨਾ। ਉਹ ਕਿਤੇ ਗੱਲ ਆ ਗਈ ਆਪਣਾ ਇਹਦੇ ਕੋਲੇ, ਬਗਲੇ ਕੋਲੇ।
ਬਗਲੇ ਕੋਲੇ ਆ ਗਈ ਗੱਲ।
ਬਗਲੇ ਨੇ ਉਹਨੂੰ ਦੱਸਤਾ ਵੀ ਜਿਹੜਾ ਝੰਨੂ ਕੀ ਊਠ ਕੱਢਿਆ ਸੀ, ਉਹ ਫਲਾਨਾ ਬੈਠਾ ਰੋਝਾਂ ਵਾਲੀ।
ਹਾਂ, ਉਹਨੂੰ ਵੇਚਿਆ।
ਉਹ ਆਪਦੇ ਨਾਨਕੇ ਬੈਠਾ ਸੀ। ਬਈ ਊਠ ਉਹ ਲੈ ਗਿਆ ਤੇ ਮੈਨੂੰ ਨਹੀਂ ਦਿੱਤਾ ਉਹਨੇ 400 ਰੁਪਈਆ।
ਸਮਝ ਗਏ।
16 ਮਹੀਨਿਆਂ ਮਗਰੋਂ ਪਤਾ ਲੱਗਾ ਵੀ ਭਾਈ ਬਗਲੇ ਨੇ ਤਾਂ ਮਕਾਨਸੂ ਨੂੰ ਦੱਸਤਾ।
ਊਠ ਦੀ ਚੋਰੀ ਨਿਕਲ ਆਈ।
ਚੱਲ ਮੈਂ ਕੱਢਦਾ ਪੈੜ।
ਸਮਝ ਗਏ।
ਹਾਂ।
ਹੌਲੀ ਹੌਲੀ ਚੋਰੀ ਨਿਕਲ ਆਈ।
ਦਾ ਚੋਰ ਸੀ ਵੀ ਜਿਹੜਾ, ਉਹ ਆਲਰੇਡੀ ਦਾ ਚੋਰ ਸੀ ਬਗਲਾ।
ਠੀਕ ਹੈ।
ਤੇ ਬਗਲਾ ਇੱਥੇ ਮੇਰੇ ਬਾਪੂ ਕੋਲ ਆ ਕੇ ਕਹਿੰਦਾ ਵੀ ਦੇਖੋ ਊਠ ਦਾ ਮੈਂ ਤੁਹਾਡੇ ਦੀ ਪੈੜ ਦਿੰਦਾ।
ਕੱਢ ਲਈ, ਹਾਂ।
ਹਾਂ, ਕੱਢ ਲਈ।
ਕੱਢ ਲਈ ਪੈੜ, ਕਹਿੰਦਾ ਗੱਲ ਸਹੀ ਹੈ।
ਰੁਪਈਆ ਉਹਦੇ ਨਾਲ 100 ਕਰਿਆ। ਤੇ ਚੱਲੋ ਚੱਲ ਕੇ ਇਤਲਾਹ ਦਿੱਤੀ ਸੀ ਚੜ੍ਹਾਲੀ ਊਠ ਦੀ।
ਠੀਕ ਹੈ।
ਹਾਂ, ਜਦੋਂ ਥਾਣੇ 'ਚ ਵਗ ਮੇਰਾ ਬਾਪੂ ਵਗ ਗਿਆ ਤੇ ਬੁੜ੍ਹਾ ਵਗ ਗਿਆ।
ਥਾਣੇ 'ਚ ਇਤਲਾਹ ਦਿੱਤੀ ਹੋਈ, ਸਮਝ ਗਏ। ਹਾਂ।
ਬਈ ਜੀ ਊਠ ਫਲਾਨਾ ਬੰਦਾ ਰੋਝਾਂ ਵਾਲੀ ਆਪਦੇ ਮਾਮੇ ਕੋਲੇ ਬੈਠਾ ਹੈ।
ਠੀਕ ਹੈ।
ਉਹਦਾ ਨਾਂ ਪਤਾ ਨਹੀਂ ਕੀ ਦੱਸਿਆ ਵੀ ਉਹਨੇ ਕੱਢਿਆ ਊਠ।
ਠੀਕ ਹੈ।
ਉਦੋਂ ਮਲਾਈਆਂ ਜਾਣੇ ਖਤਮ ਕਰਦੇ, ਜਿਵੇਂ ਹੁਣ ਕਰਦੇ, ਥਾਣੇਦਾਰ ਨੂੰ ਵੀ ਸੀ ਬਈ ਜੇ ਬਣਵਾਵਾਂ ਮੇਰੀ ਇੱਜ਼ਤ ਬਣੇ, 16 ਮਹੀਨੇ ਹੋ ਗਏ ਸੀ।
ਹਾਂ, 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 ਹਾਂ। ਸਮਝ ਗਿਆ ਤੇਰੀ ਗੱਲ।
ਤੇ ਭਾਈ ਥਾਣੇਦਾਰ ਦਾ ਜਾ ਚੱਕਿਆ ਉਹ। ਢਢਾਵਾ ਵਾਲੇ ਨੇ।
ਠੀਕ ਹੈ।
ਜਾ ਚੱਕਿਆ, ਥਾਣੇ 'ਚ ਲਿਆਂਦਾ।
ਹਾਂ।
ਕਹਿੰਦਾ ਜਿਹੜਾ ਝੰਡੂ ਕੇ ਊਠ ਕੱਢਿਆ, ਊਠ ਲਿਆ ਕੇ ਦੇ।
ਠੀਕ ਹੈ।
ਉਹ ਕਾਣ ਮੀਨ ਕਰਨ ਲੱਗਿਆ ਥਾਣੇਦਾਰ ਨੂੰ, ਮੈਂ ਰੁਪਈਏ।
20 ਰੁਪਈਏ ਦੇ ਦੇ ਥਾਣੇਦਾਰ ਨੂੰ,
ਉਹ ਗੱਲ ਤਾਂ ਗਈ।
ਹਾਂ, ਉਹ ਛਿੱਤਰ ਪੈਣਗੇ ਹੁਣ ਤਾਂ।
ਊਠ ਲਿਆ ਦੇ।
ਊਠ ਲਿਆ ਕੇ ਦੇ।
ਹਾਂ। ਫਿਰ ਉਹ ਕਹਿੰਦਾ ਜੀ ਮੈਨੂੰ 2 ਦਿਨ ਦੇ ਦਿਓ।
ਠੀਕ ਹੈ, ਊਠ ਲਿਆ ਕੇ ਦੇ ਵਾਪਸ ਤੁਹਾਡਾ।
ਊਠ ਲਿਆ ਨੂੰ 2 ਦਿਨ ਦੇ ਦਿਓ।
ਠੀਕ ਹੈ।
ਤੇ ਬਗਲਾ ਤੇ ਮੇਰੇ ਬਾਪੂ ਉੱਥੇ ਵਗ ਵੀ ਗਏ। ਫਿਰ ਉਹ ਥਾਣੇਦਾਰ ਕਹਿੰਦਾ ਵੀ 2 ਦਿਨ ਮੰਗ ਕੇ ਗਿਆ, ਤੁਸੀਂ ਕੋਈ ਨਹੀਂ, ਮੈਂ ਜਦੋਂ ਆਇਆ, ਹਾਂ, ਮੈਂ ਤੁਹਾਨੂੰ ਫੇਰ ਸੁਨੇਹਾ ਲਾਊਂ।
ਮੈਂ ਸਮਝ ਗਿਆ।
ਆ ਗਏ।
ਥਾਣੇਦਾਰ ਨੇ ਕਹਿਤਾ।
ਆ ਕੇ ਉਹ ਜਿਹੜੇ ਇੱਥੇ ਬਠਿੰਡੇ ਉਹ ਲੱਗਿਆ ਸੀ ਊਠ 400 ਨੂੰ, ਉਹਦੇ ਕੋਲੇ ਵਗ ਗਿਆ।
ਹਾਂ। ਠੀਕ ਹੈ।
ਜਦੋਂ ਉਹਦੇ ਕੋਲੇ ਵਗ ਕੇ ਕਹਿੰਦਾ, ਊਠ ਵੀ ਭਾਈ ਆ ਗਈ ਪੈੜ, ਮੇਰਾ ਨਹੀਂ ਛੁੱਟਦਾ ਖਹਿੜਾ, ਤੇ ਊਠ ਲਿਆ ਕੇ ਦੇ।
ਹਾਂ। ਸਮਝ ਗਏ।
ਉਹਦਾ ਜਦ ਊਠ ਤਾਂ ਹੁਣ ਮੈਂ ਗਾਹਾਂ ਵੇਚਿਆ, ਕਹਿੰਦਾ ਮੈਨੂੰ ਨਹੀਂ ਪਤਾ।
ਬਸ।
ਨਹੀਂ ਮੈਂ ਤੇਰਾ ਨਹੀਂ ਮੈਂ ਤੇਰਾ ਨਾਂ ਧਰੂੰ।
ਊਠ ਤਾਂ ਹੁਣ ਦੇਣਾ ਪਊਗਾ, ਹਾਂ, ਸਹੀ ਸਮਝ ਗਏ।
ਉਹ ਭਾਈ ਉਹ ਸਰਦਾਰ ਕੋਲੇ ਵਗ ਗਿਆ, ਡੂਮ ਵਾਲੀ ਵਾਲਾ।
ਠੀਕ ਹੈ।
ਉਹਨੂੰ ਕਹਿੰਦਾ, ਊਠ ਭਾਈ ਚੋਰੀ ਦਾ 16 ਮਹੀਨੇ ਹੋ ਗਏ, ਐਡੀ ਸੂਹ ਊਠ ਦੇ ਉੱਤੇ।
ਹਾਂ, ਹਾਂ, ਹਾਂ।
ਤੇ 400 ਰੁਪਈਆ ਲੈ ਲਾ, ਊਠ ਦੇ ਦੇ।
ਊਠ ਦੇ ਦੇ, ਹਾਂ।
ਚੋਰੀ ਦਾ ਮੇਰਾ ਖਹਿੜਾ ਨਹੀਂ ਛੁੱਟਦਾ।
ਸਮਝ ਗਏ।
ਉਹਨੂੰ ਐਂ ਹੋ ਗਿਆ ਵੀ ਇਹ ਹੈ ਜੀ ਬੰਦਾ ਊਠ ਨੂੰ ਬਾਹਲੇ ਰੁਪਈਆਂ ਦਾ ਹੈ।
ਹਾਂ।
ਚਾਰ ਨੂੰ ਲਿਆ ਸੀ ਉਹਨੂੰ 1000 ਰੁਪਈਏ ਦਾ, ਐਵੇਂ ਕਰਦਾ ਹੈ।
ਐਵੇਂ ਕਰਦਾ ਹੈ, ਸਮਝ ਗਏ।
ਤੇ ਉਹਨੇ ਗੱਲ ਉਹਨੇ ਜਵਾਬ ਦੇ ਦਿੱਤਾ।
ਉਹਨੂੰ ਵਹਿਮ ਪੈਦਾ ਹੋ ਗਿਆ। ਸਮਝ ਗਏ, ਜਵਾਬ ਦੇ ਦਿੱਤਾ।
ਕਹਿੰਦਾ ਮੈਂ ਨਹੀਂ ਦਿੰਦਾ।
ਹਾਂ।
ਫੇਰ।